ਜਲੰਧਰ ਨੇੜੇ ਢਿੱਲਵਾਂ ਟੋਲ ਪਲਾਜ਼ਾ ਦੇ ਕੋਲ ਬਾਲੀਵੁੱਡ ਅਦਾਕਾਰਾ Shilpa Shetty ਦੀ ਗੱਡੀ ਨੂੰ ਤਿੰਨ ਨੌਜਵਾਨਾਂ ਨੇ ਓਵਰਟੇਕ ਕੀਤਾ, ਜਿਸ ਕਾਰਨ Shilpa Shetty ਦੇ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕਰ ਦਿੱਤੀ... ਦਰਅਸਲ ਅਦਾਕਾਰਾ Shilpa Shetty ਜਲੰਧਰ ਦੇ ਵਿੱਚ ਆਪਣੇ ਪਤੀ ਰਾਜ ਕੁੰਦਰਾ ਦੀ ਕੰਪਨੀ ਦੇ ਨਵੇਂ ਸ਼ੋਰੂਮ ਦਾ ਉਦਘਾਟਨ ਕਰਨ ਲਈ ਜਾ ਰਹੀ ਸੀ... ਸੂਤਰਾਂ ਮੁਤਾਬਕ ਓਵਰਟੇਕਿੰਗ ਨੂੰ ਲੈ ਕੇ ਇੱਕ ਗੱਡੀ ਸਵਾਰ ਤਿੰਨ ਨੌਜਵਾਨਾਂ ਦੇ ਨਾਲ ਝਗੜਾ ਹੋ ਗਿਆ ਅਤੇ ਢਿੱਲਵਾਂ ਟੋਲ ਪਲਾਜ਼ਾ ਦੇ ਕੋਲ ਪਹੁੰਚਣ ਤੇ Shilpa Shetty ਦੇ ਸੁਰੱਖਿਆ ਕਰਮੀਆਂ ਨੇ ਗੱਡੀ ਦੀ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ... Shilpa Shetty ਨੇ ਕਿਹਾ ਕਿ ਉਹਨਾਂ ਨੂੰ ਇਸ ਘਟਨਾ ਦਾ ਪਤਾ ਨਹੀਂ, ਪਰ Police ਨੇ ਮਾਮਲੇ ਦੀ ਜਾਂਚ ਕੀਤੇ ਜਾਣ ਦੀ ਗੱਲ ਜ਼ਰੂਰ ਆਖੀ ਹੈ... ਤੇ ਜਲੰਧਰ ਨੇੜੇ ਢਿੱਲਵਾਂ ਟੋਲ ਪਲਾਜ਼ਾ ਦੇ ਕੋਲ ਵਾਪਰੀ ਇਹ ਘਟਨਾ, ਜਿੱਥੇ ਕਿ ਬਾਲੀਵੁੱਡ ਅਦਾਕਾਰਾ Shilpa Shetty ਦੀ ਗੱਡੀ ਨੂੰ ਤਿੰਨ ਨੌਜਵਾਨਾਂ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ Shilpa Shetty ਦੇ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਦੀ ਗੱਡੀ ਦੀ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ... ਤੇ ਓਵਰਟੇਕਿੰਗ ਦੀ ਇਹ ਕਿਹੋ ਜਿਹੀ ਸਜ਼ਾ। ਤੇ ਦਰਅਸਲ ਅਦਾਕਾਰਾ Shilpa Shetty ਜਲੰਧਰ ਦੇ ਵਿੱਚ ਆਪਣੇ ਪਤੀ ਰਾਜ ਕੁੰਦਰਾ ਦੀ ਕੰਪਨੀ ਦੇ ਨਵੇਂ ਸ਼ੋਰੂਮ ਦਾ ਉਦਘਾਟਨ ਕਰਨ ਦੇ ਲਈ ਜਾ ਰਹੀ ਸੀ, ਜਿਸ ਵੇਲੇ ਪੂਰੀ ਘਟਨਾ ਵਾਪਰੀ।